ਇਸ ਕਿਲ੍ਹੇ ਵਿੱਚ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਸਮੇਤ ਰਹਿੰਦੇ ਹੁੰਦੇ ਸੀ ਤੇ ਇਸ ਕਿਲ੍ਹੇ ਨੂੰ ਮੁਗਲਾਂ ਦੀਆਂ ਫੌਜਾਂ ਨੇ 6 ਮਹੀਨੇ ਤੋਂ ਵੱਧ ਦਾ ਜਿਹੜਾ ਘੇਰਾ ਪਾ ਕੇ ਰੱਖਿਆ ਸੀ ਤੇ ਇਹ ਕਿਲ੍ਹਾ ਕਾਫੀ ਉੱਚੀ ਜਗ੍ਹਾ ਦੇ ਉੱਤੇ ਬਣਿਆ ਹੋਇਆ। ਤੇ ਆਪਾਂ ਹੁਣ ਚੱਲਦੇ ਹਾਂ, ਤੁਹਾਨੂੰ ਸਾਰੇ ਅੰਦਰ ਦਰਸ਼ਨ ਕਰਾਉਣੇ ਤੇ ਨਾਲੇ ਤੁਹਾਨੂੰ ਸਾਰਾ ਆਪਾਂ ਇਤਿਹਾਸ ਦੱਸਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਪਹੁੰਚੇ ਹਾਂ ਸ੍ਰੀ ਅਨੰਦਪੁਰ ਸਾਹਿਬ ਤੇ ਆਪਾਂ ਨਵਾਂ ਸਫ਼ਰ ਸ਼ੁਰੂ ਕਰ ਰਹੇ ਹਾਂ, Safar e shahadat. ਤੇ ਇਹ ਜਿਹੜਾ ਆਪਣਾ ਸਫ਼ਰ ਸ਼ੁਰੂ ਹੋਊਗਾ ਸ੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਸ੍ਰੀ ਫਤਿਹਗੜ੍ਹ ਸਾਹਿਬ ਤੱਕ ਦਾ ਸਾਰਾ ਸਫ਼ਰ ਹੋਊਗਾ। ਜਿੱਥੇ ਜਿੱਥੇ Chhote sahibzade ਤੇ Mata Gujri ji ਗਏ ਨੇ, ਉਹ ਸਾਰੇ ਤੁਹਾਨੂੰ ਸਥਾਨਾਂ ਦੇ ਆਪਾਂ ਦਰਸ਼ਨ ਕਰਾਵਾਂਗੇ। ਤੇ ਇਸ ਸਫ਼ਰ ਨਾਲ ਤੁਸੀਂ ਵੀ ਬਣੇ ਰਹਿਣਾ, ਘਰ ਬੈਠੇ ਦਰਸ਼ਨ ਕਰਨਾ। ਤੇ ਆਪਾਂ ਇਸ ਟਾਈਮ ਖੜ੍ਹੇ ਹਾਂ Kila Anandgarh sahib ਦੇ ਬਿਲਕੁਲ ਸਾਹਮਣੇ ਤੇ ਮੇਰੇ ਮਗਰ ਤੁਸੀਂ ਇਹ ਕਿਲ੍ਹਾ ਦੇਖ ਸਕਦੇ ਹੋ। ਇਹ ਕਿਲ੍ਹੇ ਵਿੱਚ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਸਮੇਤ ਰਹਿੰਦੇ ਸੀ ਤੇ ਇਸ ਕਿਲ੍ਹੇ ਨੂੰ ਹੀ ਮੁਗਲਾਂ ਦੀਆਂ ਫੌਜਾਂ ਵੱਲੋਂ ਜਿਹੜਾ ਘੇਰਾ ਪਾਇਆ ਗਿਆ ਸੀ। ਬਾਕੀ ਸਾਰਾ ਜੋ ਇਤਿਹਾਸ ਹੈ ਕਿਲ੍ਹੇ ਦਾ ਤੁਹਾਨੂੰ ਆਪਾਂ ਦੱਸਾਂਗੇ ਤੇ ਬਾਕੀ ਤੁਹਾਨੂੰ ਸਾਰੇ ਆਪਾਂ ਦਰਸ਼ਨ ਕਰਾਵਾਂਗੇ। ਤੇ ਅੱਜ ਤੋਂ ਆਪਣਾ ਜਿਹੜਾ ਸਫ਼ਰ ਸ਼ੁਰੂ ਹੋ ਰਿਹਾ, Safar e shahadat. ਤੇ ਤੁਸੀਂ ਮੇਰੇ YouTube channel, Instagram ਦੇ ਪੇਜ ਨਾਲ ਬਣੇ ਰਹਿਣਾ। ਆਉਣ ਵਾਲੇ ਦਿਨਾਂ ਜਿਹੜੀ ਸਾਰੀਆਂ ਵੀਡੀਓ ਨੇ ਉਹ ਇਸ ਮਾਰਗ ਦੇ ਉੱਤੇ ਆਉਣਗੀਆਂ, ਇਸ Safar e shahadat ਦੇ ਉੱਪਰ ਆਉਣਗੀਆਂ। ਤਾਂ ਚੱਲਦੇ ਹਾਂ ਅੰਦਰ, ਅੱਜ ਦੀ ਵੀਡੀਓ ਨੂੰ ਆਪਾਂ ਇੱਥੋਂ ਸਟਾਰਟ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਕਿਲ੍ਹੇ ਦੇ ਅੰਦਰ, Kila Anandgarh sahib, ਤੇ ਤੁਹਾਨੂੰ ਸਾਰੇ ਆਪਾਂ ਦਰਸ਼ਨ ਕਰਾਵਾਂਗੇ। ਤੇ ਕਾਫੀ ਉਚਾਈ ਦੇ ਉੱਪਰ ਇਹ ਜਿਹੜਾ ਕਿਲ੍ਹਾ ਬਣਿਆ ਹੋਇਆ ਤੇ ਜਿਵੇਂ ਪੌੜੀਆਂ ਜਾਂਦੀਆਂ ਨੇ ਉੱਪਰ ਨਾ, ਤੁਸੀਂ ਦੇਖ ਸਕਦੇ ਹੋ। ਤੇ ਚੱਲਦੇ ਹਾਂ, ਤੁਹਾਨੂੰ ਸਾਰੇ ਆਪਾਂ ਇਸ ਕਿਲ੍ਹੇ ਦੇ ਦਰਸ਼ਨ ਕਰਾਵਾਂਗੇ। ਸਾਰਾ ਜੋ ਇਤਿਹਾਸ ਉਹ ਵੀ ਤੁਹਾਨੂੰ ਆਪਾਂ ਅੰਦਰ ਜਾ ਕੇ ਦੱਸਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਬਾਕੀ ਇੱਧਰ ਹੀ ਇਸ ਕਿਲ੍ਹੇ ਦੇ ਨਾਲ ਹੀ Kila Anandgarh sahib ਨਾਲ ਵਿਰਾਸਤ ਏ ਖਾਲਸਾ, ਇੱਧਰ ਤੁਸੀਂ ਦੇਖ ਸਕਦੇ ਹੋ ਵਿਰਾਸਤ ਏ ਖਾਲਸਾ। ਤੇ ਬਾਕੀ ਪਹਿਲਾਂ ਤੁਹਾਨੂੰ ਆਪਾਂ ਕਿਲ੍ਹੇ ਦੇ ਜਿਹੜੇ ਦਰਸ਼ਨ ਕਰਾਵਾਂਗੇ। ਲਓ ਜੀ, ਵਾਹਿਗੁਰੂ। ਲਓ ਜੀ, ਆਪਾਂ ਕਿਲ੍ਹੇ ਦੇ ਅੰਦਰ ਪਹੁੰਚ ਚੁੱਕੇ ਹਾਂ ਤੇ ਇੱਧਰ ਸਾਹਮਣੇ ਆ ਬਾਉਲੀ ਸਾਹਿਬ, ਇਹਦੇ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ। ਤੇ ਬਾਕੀ ਇੱਧਰ ਰਹਿ ਗਿਆ ਵਿਰਾਸਤ ਏ ਖਾਲਸਾ, ਇਹ ਵੀ ਤੁਹਾਨੂੰ ਆਪਾਂ ਦਿਖਾਉਣੇ ਆ। ਤੇ ਚੱਲਦੇ ਹਾਂ, ਪਹਿਲਾਂ ਆਪਾਂ ਤੁਹਾਨੂੰ ਕਿਲ੍ਹੇ ਦੇ ਦਰਸ਼ਨ ਕਰਾਉਣੇ ਆ ਤੇ ਨਾਲੇ ਤੁਹਾਨੂੰ ਸਾਰਾ ਜਿਹੜਾ ਇਤਿਹਾਸ ਆ ਉਹ ਵੀ ਤੁਹਾਨੂੰ ਸਾਰਾ ਆਪਾਂ ਕਿਲ੍ਹੇ ਦਾ ਦੱਸਾਂਗੇ। ਤੇ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਸਾਰੀਆਂ ਵੀਡੀਓ ਨੇ ਉਹ Safar e shahadat ਨਾਲ ਹੀ ਆਉਣਗੀਆਂ। ਤੇ ਪਹੁੰਚ ਚੁੱਕੇ ਹਾਂ ਆਪਾਂ Kila Anandgarh sahib, ਸ੍ਰੀ ਅਨੰਦਪੁਰ ਸਾਹਿਬ। ਲਓ ਜੀ, ਤੇ ਜਿਹੜਾ ਇਤਿਹਾਸ ਦਾ ਬੋਰਡ ਆ ਇੱਥੇ ਲੱਗਿਆ ਵੀ ਹੋਇਆ, ਮੈਂ ਤੁਹਾਨੂੰ ਉਹ ਵੀ ਇੱਕ ਵਾਰ ਪੜ੍ਹਾ ਦਿੰਦਾ। ਬਾਕੀ ਮੈਂ ਤੁਹਾਨੂੰ ਸਾਰਾ ਇਤਿਹਾਸ ਦੱਸ ਦਿੰਦਾ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਕਿਲ੍ਹੇ ਵਿੱਚ ਪਰਿਵਾਰ ਸਮੇਤ ਰਹਿੰਦੇ ਹੁੰਦੇ ਸੀ। ਲਓ ਜੀ, ਵਾਹਿਗੁਰੂ। ਤੇ ਆਹ ਲਓ ਜੀ, ਸਾਰਾ ਜੋ ਇਤਿਹਾਸ ਆ ਕਿਲ੍ਹੇ ਦਾ ਨਾ, ਤੇ ਆਹ ਸਾਰਾ ਇਤਿਹਾਸ ਜਿਹੜਾ ਇੱਥੇ ਲਿਖ ਕੇ ਦੱਸਿਆ ਗਿਆ ਕਿ ਇਹ ਕਿਲ੍ਹਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਜ ਕਿਲ੍ਹਿਆਂ ਵਿੱਚੋਂ ਇੱਕ ਹੈ। ਭੰਗਾਣੀ ਦਾ ਯੁੱਧ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਸੰਮਤ 1746 ਸੰਨ 1699 ਤੋਂ 1705 ਤੱਕ ਮੁਗਲਾਂ ਅਤੇ ਪਹਾੜੀ ਰਾਜਾ ਵਿਰੁੱਧ ਕਈ ਯੁੱਧ ਲੜੇ। ਕਿਲ੍ਹੇ ਦੇ ਅੰਦਰ ਗੁਰੂ ਸਾਹਿਬ ਜੀ ਦੇ ਪੁਰਾਤਨ ਬਾਉਲੀ ਸਾਹਿਬ ਦੇ ਦਰਸ਼ਨ ਕਰੋ। ਗੁਰੂ ਸਾਹਿਬ ਸਿੰਘਾਂ ਵੱਲੋਂ ਗੁਰੂ ਸਾਹਿਬ ਨੇ ਬੇਨਤੀ ਕੀਤੀ ਕਿ ਮੁਗਲਾਂ ਫੌਜਾਂ ਤੇ ਪਹਾੜੀ ਰਾਜਾ ਵੱਲੋਂ ਹਮਲਾ ਨਾ ਕਰਨ ਦੀਆਂ ਕਸਮਾਂ ਖਾਣ ਤੇ ਗੁਰੂ ਸਾਹਿਬ ਜੀ ਨੇ ਇੱਥੋਂ ਕਿਲ੍ਹਾ ਖਾਲੀ ਕਰਕੇ ਸਮੂਹ ਸਿੰਘਾਂ ਸਮੇਤ ਚਮਕੌਰ ਸਾਹਿਬ ਨੂੰ ਚਾਲੇ ਪਾ ਦਿੱਤੇ। ਲਓ ਜੀ, ਤੇ ਹੁਣ ਤੁਸੀਂ ਦਰਸ਼ਨ ਕਰੋ।
ਹੁਣ ਜਿਹੜਾ ਤੁਸੀਂ ਇਹ ਕਿਲ੍ਹਾ ਦੇਖ ਰਹੇ ਹੋ ਜਾਂ ਜਿਸ ਕਿਲ੍ਹੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਸ ਕਿਲ੍ਹੇ ਵਿੱਚ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਸਮੇਤ ਰਹਿੰਦੇ ਹੁੰਦੇ ਸੀ ਤੇ ਇਸ ਕਿਲ੍ਹੇ ਨੂੰ ਮੁਗਲਾਂ ਦੀਆਂ ਫੌਜਾਂ ਵੱਲੋਂ 6 ਮਹੀਨੇ ਤੋਂ ਵੱਧ ਦਾ ਸਮਾਂ ਘੇਰਾ ਪਾ ਕੇ ਰੱਖਿਆ ਗਿਆ ਤੇ ਉਹਨਾਂ ਨੇ ਕਸਮ ਖਾਧੀ ਸੀ ਕਿ ਗੁਰੂ ਜੀ ਤੁਸੀਂ ਇਹ ਕਿਲ੍ਹਾ ਛੱਡ ਦਿਓ, ਅਸੀਂ ਕੋਈ ਵੀ ਤੁਹਾਡੇ ਤੇ ਵਾਰ ਜਾਂ ਹਮਲਾ ਨਹੀਂ ਕਰਦੇ। ਤਾਂ ਸਿੰਘਾਂ ਦੀ ਬੇਨਤੀ ਤੋਂ ਬਾਅਦ ਗੁਰੂ ਜੀ ਨੇ Chhote sahibzade, ਵੱਡੇ ਸਾਹਿਬਜ਼ਾਦੇ, Mata Gujri g ਤੇ ਮਾਤਾ ਸਾਹਿਬ ਕੌਰ ਨਾਲ ਇਸ ਕਿਲ੍ਹੇ ਵਿੱਚੋਂ ਚਾਲੇ ਪਾ ਲਏ, ਕਿਉਂਕਿ ਮੁਗਲਾਂ ਦੀਆਂ ਫੌਜਾਂ ਨੇ ਤੇ ਪਹਾੜੀ ਰਾਜਿਆਂ ਨੇ ਇਹ ਸਹੁੰ ਖਾ ਲਈ ਤੇ ਕਿ ਗੁਰੂ ਜੀ ਤੁਸੀਂ ਇਹ ਕਿਲ੍ਹਾ ਛੱਡ ਦਿਓ, ਅਸੀਂ ਕੋਈ ਵੀ ਤੁਹਾਡੇ ਤੇ ਵਾਰ ਜਾਂ ਹਮਲਾ ਨਹੀਂ ਕਰਦੇ। ਤਾਂ ਸਿੰਘਾਂ ਨੇ ਬੇਨਤੀ ਕੀਤੀ ਗੁਰੂ ਜੀ ਕਿ ਆਪਾਂ ਇਹ ਕਿਲ੍ਹਾ ਛੱਡ ਦਿੰਦੇ ਹਾਂ। ਤਾਂ ਪਰਿਵਾਰ ਸਮੇਤ ਗੁਰੂ ਜੀ ਨੇ ਜਦੋਂ ਇਹ ਕਿਲ੍ਹਾ ਛੱਡਿਆ ਤਾਂ ਥੋੜ੍ਹੀ ਦੂਰੀ ਜਾ ਕੇ ਤਾਂ ਗੁਰੂ ਜੀ ਦੇ ਪਰਿਵਾਰ 'ਤੇ ਜੋ ਮੁਗਲ ਤੇ ਪਹਾੜੀ ਰਾਜੇ ਉਹਨਾਂ ਨੇ ਗੁਰੂ ਜੀ 'ਤੇ ਹਮਲਾ ਕਰਤਾ ਤੇ ਜਿੱਥੋਂ ਗੁਰੂ ਜੀ ਦਾ ਪਰਿਵਾਰ ਨੂੰ ਵਿਛੋੜਾ ਪੈ ਗਿਆ। ਸਰਸਾ ਨਦੀ ਦੇ ਕੰਢੇ 'ਤੇ ਗੁਰੂ ਜੀ ਦਾ ਜਿਹੜਾ ਪਰਿਵਾਰ ਨੂੰ ਵਿਛੋੜਾ ਪਿਆ ਤੀ ਤੇ ਆਪਾਂ ਤੁਹਾਨੂੰ ਸਰਸਾ ਨਦੀ ਦੇ ਵੀ ਦਰਸ਼ਨ ਕਰਾਵਾਂਗੇ ਤੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਉੱਥੇ ਬਣੇ ਹੋਏ ਨੇ, ਉਹਦੇ ਵੀ ਤੁਹਾਨੂੰ ਆਪਾਂ ਸਾਰੇ ਦਰਸ਼ਨ ਕਰਾਵਾਂਗੇ। ਤੇ ਇਸ ਕਿਲ੍ਹੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਸਮੇਤ ਗਏ ਤੀ ਤੇ ਥੋੜ੍ਹੀ ਦੂਰੀ ਇੱਥੋਂ ਜਾ ਕੇ ਜਿਹੜਾ ਉਹਨਾਂ 'ਤੇ ਹਮਲਾ ਕਰਤਾ ਪਹਾੜੀ ਰਾਜਿਆਂ ਨੇ, ਮੁਗਲਾਂ ਨੇ, ਕਿਉਂਕਿ ਉਹਨਾਂ ਨੇ ਕਸਮਾਂ ਤੇ ਸਹੁੰਆਂ ਝੂਠੀਆਂ ਖਾਧੀਆਂ ਤੀ, ਉਹ ਆਪਣੀ ਸਹੁੰਆਂ ਤੋਂ ਮੁੱਕਰ ਗਏ, ਆਪਣੀ ਜ਼ਬਾਨ ਤੋਂ ਮੁੱਕਰ ਗਏ ਤੇ ਉਹਨਾਂ ਨੇ ਗੁਰੂ ਜੀ ਦੇ ਪਰਿਵਾਰ 'ਤੇ ਜਿਹੜਾ ਹਮਲਾ ਕਰਤਾ, ਜਿੱਥੋਂ ਗੁਰੂ ਜੀ ਦਾ ਪਰਿਵਾਰ ਨੂੰ ਵਿਛੋੜਾ ਪੈ ਗਿਆ, ਪਰਿਵਾਰ ਨੂੰ ਵਿਛੜ ਗਏ। ਤੇ ਆਪਾਂ ਚੱਲਦੇ ਹਾਂ ਅੰਦਰ ਕਿਲ੍ਹੇ ਦੇ, ਤੁਹਾਨੂੰ ਸਾਰੇ ਆਪਾਂ ਦਰਸ਼ਨ ਕਰਾਵਾਂਗੇ ਤੇ ਅੱਗੇ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਉਸ ਸਰਸਾ ਨਦੀ ਦੇ, ਜਿੱਥੋਂ ਗੁਰੂ ਜੀ ਦਾ ਪਰਿਵਾਰ ਨੂੰ ਵਿਛੋੜਾ ਪਿਆ ਤੀ। ਤੇ ਇਹੀ ਉਹ ਕਿਲ੍ਹਾ ਜੀ ਜਿਸ ਕਿਲ੍ਹੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਸਮੇਤ ਰਹਿੰਦੇ ਹੁੰਦੇ ਸੀ। ਤੇ ਹੁਣ ਆਪਾਂ ਚੱਲਦੇ ਹਾਂ।
ਤੇ ਜਿਹੜਾ ਤੁਸੀਂ ਮਗਰ ਹੁਣ ਇਹ ਕਿਲ੍ਹਾ ਦੇਖ ਰਹੇ ਹੋ, Kila Anandgarh sahib, ਆਪਾਂ ਤੁਹਾਨੂੰ ਇਹ ਦਰਸ਼ਨ ਕਰਾਇਆ। ਸਾਰਾ ਇਤਿਹਾਸ ਵੈਸੇ ਮੈਂ ਤੁਹਾਨੂੰ ਦੱਸ ਵੀ ਦਿੱਤਾ, ਕਿਉਂਕਿ ਇੱਥੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਸਮੇਤ ਰਹਿੰਦੇ ਹੁੰਦੇ ਸੀ ਤੇ ਇੱਥੇ ਹੀ ਜਦੋਂ ਮੁਗਲਾਂ ਨੇ ਇਸ ਕਿਲ੍ਹੇ ਨੂੰ ਘੇਰਾ ਪਾਇਆ ਤਾਂ ਉਹਨਾਂ ਨੇ ਸਹੁੰ ਖਾਧੀ ਕਿ ਅਸੀਂ ਤੁਹਾਡੇ 'ਤੇ ਹਮਲਾ ਨਹੀਂ ਕਰਾਂਗੇ, ਤੁਸੀਂ ਇਸ ਕਿਲ੍ਹੇ ਨੂੰ ਛੱਡ ਦਿਓ। ਤਾਂ ਗੁਰੂ ਸਾਹਿਬ ਨੂੰ ਸਿੰਘਾਂ ਨੇ ਵੀ ਬੇਨਤੀ ਕੀਤੀ ਸੀ ਕਿ ਆਪਾਂ ਇਹ ਕਿਲ੍ਹਾ ਛੱਡ ਦਿੰਦੇ ਹਾਂ ਜੀ, ਕਿਉਂਕਿ ਉਹਨਾਂ ਨੇ ਕਸਮਾਂ ਖਾਧੀਆਂ ਨੇ ਵੀ ਤੁਹਾਡੇ 'ਤੇ ਜਿਹੜਾ ਹਮਲਾ ਉਹ ਨਹੀਂ ਕਰਾਂਗੇ। ਪਰ ਉਹਨਾਂ ਨੇ ਉਹ ਕਸਮਾਂ ਝੂਠੀਆਂ ਖਾਧੀਆਂ ਨੇ, ਕਿਉਂਕਿ ਉਹਨਾਂ ਨੇ ਸਰਸਾ ਨਦੀ 'ਤੇ ਜਾ ਕੇ ਗੁਰੂ ਸਾਹਿਬ ਦੇ ਪਰਿਵਾਰ 'ਤੇ ਜਿਹੜਾ ਹਮਲਾ ਕਰਤਾ ਸੀ। ਤੇ ਉਹ ਵੀ ਆਉਣ ਵਾਲੇ ਦਿਨ ਤੁਹਾਨੂੰ ਆਪਾਂ ਸਾਰੇ ਵਲੌਗ ਦਿਖਾਵਾਂਗੇ ਵੀ ਕਿਵੇਂ ਗੁਰੂ ਸਾਹਿਬ ਦਾ ਜੋ ਪਰਿਵਾਰ ਵਿਛੋੜਾ ਹੋਇਆ ਸੀ ਸਰਸਾ ਨਦੀ ਤੋਂ, ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਦੇ ਆਉਣ ਵਾਲੇ ਦਿਨ ਤੁਹਾਨੂੰ ਆਉਣ ਵਾਲੇ ਵਲੌਗ ਦੇ ਵਿੱਚ ਆਪਾਂ ਦਰਸ਼ਨ ਕਰਾਵਾਂਗੇ। ਤੇ ਚੱਲਦੇ ਹਾਂ ਆਪਾਂ ਹੁਣ ਕਿਲ੍ਹੇ ਦੇ ਅੰਦਰ, ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਬਾਕੀ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਕਾਫੀ ਉੱਚੀ ਜਗ੍ਹਾ ਦੇ ਉੱਤੇ ਇਹ ਜਿਹੜਾ ਕਿਲ੍ਹਾ ਬਣਿਆ ਹੋਇਆ ਤੇ ਜਿਵੇਂ ਆਹ ਸ਼ਹਿਰ ਆ ਗਿਆ ਇੱਧਰ ਹੈ ਨਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਜਿਵੇਂ ਕਾਫੀ ਉੱਚੀ ਜਗ੍ਹਾ ਦੇ ਉੱਤੇ ਬਣਿਆ ਹੋਇਆ। ਲਓ ਜੀ, ਤੇ ਆਹ ਦੇਖੋ ਸਾਰਾ, ਤੇ ਬਾਕੀ ਤੁਹਾਨੂੰ ਆਪਾਂ ਦਰਸ਼ਨ ਕਰਾਏ ਆ। ਲਓ ਜੀ, ਤੇ ਆਹ ਆਲੇ ਦੁਆਲੇ ਇੱਧਰ ਸ਼ਹਿਰ ਆ ਗਿਆ ਤੇ ਉੱਧਰ ਦੂਜੀ ਸਾਈਡ ਹੈਗਾ ਵਿਰਾਸਤ ਖਾਲਸਾ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ। ਤੇ ਇੱਥੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਮੇਂ ਦੀਆਂ ਇਤਿਹਾਸਕ ਪੁਰਾਤਨ ਪੌੜੀਆਂ ਨੇ, ਉਹਨਾਂ ਦੇ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ। ਲਓ ਜੀ, ਆਹ ਇਤਿਹਾਸਕ ਪੌੜੀਆਂ ਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਤੇ ਪੁਰਾਤਨ ਇਤਿਹਾਸਕ 84 ਪੌੜੀਆਂ ਹਨਾ। ਤੇ ਚੱਲਦੇ ਹਾਂ ਆਪਾਂ ਅੰਦਰ ਤੇ ਆਹ ਕਿਲ੍ਹੇ ਦਾ ਇੱਥੋਂ ਦਰਵਾਜ਼ਾ ਤੇ ਅੰਦਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਲਓ ਜੀ।
ਲਓ ਜੀ, ਆਪਾਂ ਕਿਲ੍ਹੇ ਦੇ ਅੰਦਰ ਆ ਗਏ ਤੇ ਅੰਦਰੋਂ ਤੁਸੀਂ ਕਿਲ੍ਹਾ ਦੇਖ ਸਕਦੇ ਹੋ। ਤੇ ਚੱਲਦੇ ਹਾਂ ਆਪਾਂ ਅੰਦਰ, ਮੱਥਾ ਟੇਕਦੇ ਹਾਂ ਤੇ ਨਾਲ ਤੁਹਾਨੂੰ ਅੰਦਰ ਦਰਸ਼ਨ ਕਰਾਉਂਦੇ ਹਾਂ। ਤੇ ਉਸ ਸਮੇਂ ਦੀ ਇੱਕ ਪੁਰਾਤਨ ਦੀਵਾਰ, ਆਪਾਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ। ਤੇ ਆਹ ਕਰੋ ਜੀ ਦਰਸ਼ਨ, ਇਹ ਪੁਰਾਤਨ ਦੀਵਾਰ ਇਸ ਕਿਲ੍ਹੇ ਦੀ ਉਸ ਸਮੇਂ ਦੀ ਆ, ਜਿਹੜੀ ਸੰਗਤਾਂ ਦੇ ਦਰਸ਼ਨ ਵਾਸਤੇ ਰੱਖੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਲਓ ਜੀ।
ਲਓ ਜੀ, ਆਪਾਂ ਕਿਲ੍ਹੇ ਦੇ ਅੰਦਰ ਆ ਗਏ ਤੇ ਤੁਹਾਨੂੰ ਆਪਾਂ ਦਰਸ਼ਨ ਕਰਾਤੇ ਆ ਸਾਰੇ, ਤੇ ਬੱਚੇ ਆਏ ਹੋਏ ਨੇ ਕਾਫੀ। ਲਓ ਜੀ, ਇਸ ਤਰ੍ਹਾਂ ਦਾ ਕਿਲ੍ਹਾ ਅੰਦਰੋਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਆਪਾਂ ਤੁਹਾਨੂੰ ਕਿਲ੍ਹੇ ਦੇ ਅੰਦਰ ਵੀ ਉਹ ਪੁਰਾਤਨ ਦੀਵਾਰ ਦਿਖਾਈ ਆ, ਉਸ ਸਮੇਂ ਦੀ ਉਹ ਦੀਵਾਰ ਆ। ਤੇ ਇੱਥੇ ਵੀ ਨਾ ਕਿਲ੍ਹੇ ਦੇ ਵਿੱਚ ਉਹ ਦੀਵਾਰ ਆ ਜਿਹੜੀ ਰੱਖੀ ਗਈ ਆ ਵੀ ਉਸ ਸਮੇਂ ਦੀ, ਇਹ ਜਿਹੜੀ ਤੁਸੀਂ ਦੀਵਾਰ ਦੇਖ ਸਕਦੇ ਹੋ। ਲਓ ਜੀ, ਤੇ ਇਹ ਉਸ ਸਮੇਂ ਦੀ ਥੋੜ੍ਹੀ ਜਿਹੀ ਜਿਹੜੀ ਜਗ੍ਹਾ ਦੀਵਾਰ ਦੀ ਮਤਲਬ ਰੱਖੀ ਗਈ ਆ ਵੀ ਇੱਦਾਂ ਦਾ ਇਹ ਕਿਲ੍ਹੇ ਦੀ ਜਿਹੜੀ ਇੱਟ ਆ ਉਹ ਲੱਗੀ ਹੋਈ ਆ, ਉਹ ਪੁਰਾਣੇ ਸਮੇਂ ਦੀ ਇੱਟ ਇੱਦਾਂ ਦੀ ਹੁੰਦੀ ਸੀ, ਇੱਦਾਂ ਦੀ ਲੱਗੀ ਹੋਈ ਆ ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਬਾਉਲੀ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੇ ਨਾਲੇ ਤੁਹਾਨੂੰ ਉਹ 84 ਪੌੜੀਆਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਜਿਹੜੀਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀਆਂ ਹੈਗੀਆਂ ਤੀਆਂ ਨਾ, ਤੇ ਉਹਨਾਂ ਸਾਰਿਆਂ ਦਾ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਤਾਂ ਚੱਲਦੇ ਹਾਂ ਤੇ ਬਾਕੀ ਤੁਹਾਨੂੰ ਕਿਲ੍ਹੇ ਦੇ ਆਪਾਂ ਦਰਸ਼ਨ ਕਰਾ ਤੇ ਜੀ। ਲਓ ਜੀ, ਤੇ ਚੱਲਦੇ ਹਾਂ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਉਹ ਟਾਈਮ ਦੀਆਂ ਜੋ 84 ਪੌੜੀਆਂ ਨੇ ਨਾ, ਉਹਨਾਂ ਦੇ ਸਾਰੇ ਦਰਸ਼ਨ ਕਰਾਵਾਂਗੇ। ਬਾਕੀ ਜੋ ਬਾਉਲੀ ਸਾਹਿਬ ਆ ਉਹਦੇ ਵੀ ਤੁਹਾਨੂੰ ਆਪਾਂ ਸਾਰੇ ਦਰਸ਼ਨ ਕਰਾਵਾਂਗੇ। ਤੇ ਚੱਲਦੇ ਹਾਂ। ਤੇ ਲਓ ਜੀ, ਕਿਲ੍ਹੇ ਦੇ ਆਪਾਂ ਦਰਸ਼ਨ ਕਰਕੇ ਆ ਗਏ। ਹੁਣ ਆਪਾਂ ਚੱਲਦੇ ਹਾਂ ਬਾਉਲੀ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ ਤੇ ਉਸ ਤੋਂ ਬਾਅਦ ਉਹ ਪੁਰਾਤਨ ਪੌੜੀਆਂ ਜੋ 84 ਪੁਰਾਤਨ ਪੌੜੀਆਂ ਨੇ ਉਹਨਾਂ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਜਿਹੜੀਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀਆਂ ਨੇ ਹਨਾ। ਤੇ ਚੱਲਦੇ ਹਾਂ, ਪਹਿਲਾਂ ਆਪਾਂ ਤੁਹਾਨੂੰ ਬਾਉਲੀ ਸਾਹਿਬ ਦੇ ਦਰਸ਼ਨ ਕਰਾਉਣੇ ਆ। ਤੇ ਹੁਣ ਪਹਿਲਾਂ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਬਾਉਲੀ ਸਾਹਿਬ ਦੇ। ਲਓ ਜੀ, ਵਾਹਿਗੁਰੂ। ਤੇ ਆਹ ਪੌੜੀਆਂ ਨੇ ਜੀ। ਵਾਹਿਗੁਰੂ ਵਾਹਿਗੁਰੂ। ਬਾਉਲੀ ਸਾਹਿਬ ਦੇ ਕਰੋ ਦਰਸ਼ਨ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਪੁਰਾਤਨ ਪੌੜੀਆਂ ਜਿਹੜੀਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀਆਂ 84 ਪੌੜੀਆਂ ਨੇ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਕਿਲ੍ਹੇ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਤੇ ਆ ਜੀ। ਤੇ ਆਉਣ ਵਾਲੇ ਦਿਨ ਸਾਰਾ ਇਸ Safar e shahadat ਦੇ ਵਿੱਚ ਜਿੱਥੋਂ ਜਿੱਥੋਂ Chhote sahibzade ਤੇ Mata Gujri g ਗਏ ਨੇ, ਸਾਰੇ ਉਸ ਸਥਾਨਾਂ ਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ।
ਲਓ ਜੀ, ਆਪਾਂ ਤੁਹਾਨੂੰ ਦਰਸ਼ਨ ਕਰਾਤੇ ਤੇ ਹੁਣ ਚੱਲਦੇ ਹਾਂ ਉਹ 84 ਪੌੜੀਆਂ ਪੁਰਾਤਨ ਜੋ ਪੌੜੀਆਂ ਨੇ ਗੁਰੂ ਸਾਹਿਬ ਵੇਲੇ ਦੀਆਂ ਨਾ, ਉਹਦੇ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ। ਲਓ ਜੀ, ਆਪਾਂ ਤੁਹਾਨੂੰ ਕਿਲ੍ਹੇ ਦੇ ਵੀ ਦਰਸ਼ਨ ਕਰਾਤੇ ਤੇ ਤੁਹਾਨੂੰ ਬਾਉਲੀ ਸਾਹਿਬ ਦੇ ਆਪਾਂ ਦਰਸ਼ਨ ਕਰਾਤੇ। ਹੁਣ ਆਪਾਂ ਚੱਲਦੇ ਹਾਂ ਪੁਰਾਤਨ ਪੌੜੀਆਂ 84, ਜਿਹੜੀ ਗੁਰੂ ਸਾਹਿਬ ਵੇਲੇ ਦੀਆਂ ਪੁਰਾਤਨ ਪੌੜੀਆਂ 84, ਤੁਹਾਨੂੰ ਉਹਦੇ ਆਪਾਂ ਦਰਸ਼ਨ ਕਰਾਵਾਂਗੇ ਤੇ ਚੱਲਦੇ ਹਾਂ। ਲਓ ਜੀ, ਜਿਵੇਂ ਇੱਥੇ ਸਾਹਮਣੇ ਬੋਰਡ ਵੀ ਲੱਗਿਆ ਕਿ ਗੁਰੂ ਸਾਹਿਬ ਜੀ ਦੇ ਵੇਲੇ ਦੀਆਂ ਪੁਰਾਤਨ ਇਤਿਹਾਸਕ 84 ਪੌੜੀਆਂ ਇੱਧਰ ਨੇ, ਤੇ ਜਿਵੇਂ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਤੇ ਸਾਹਮਣੇ ਗੁਰਦੁਆਰਾ ਸ੍ਰੀ ਤਪਸਥਾਨ ਸਾਹਿਬ, ਸਾਹਿਬ ਭਾਈ ਜੈਤਾ ਜੀ। ਤੇ ਆਹ ਜੀ ਉਹ 84 ਪੌੜੀਆਂ। ਲਓ ਜੀ, ਲਓ ਜੀ, ਕਰੋ ਜੀ ਦਰਸ਼ਨ। ਤੇ ਇਹ ਜਿਹੜੀਆਂ 84 ਪੌੜੀਆਂ ਨੇ, ਇਹ ਗੁਰੂ ਸਾਹਿਬ ਜੀ ਦੇ ਵੇਲੇ ਦੀਆਂ ਨੇ ਪੁਰਾਤਨ ਪੌੜੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਤੇ 84 ਪੌੜੀ ਤੁਸੀਂ ਦਰਸ਼ਨ ਕਰ ਸਕਦੇ ਹੋ। ਲਓ ਜੀ, ਇਹ ਉਸ ਸਮੇਂ ਦੀਆਂ ਪੌੜੀਆਂ ਨੇ ਗੁਰੂ ਸਾਹਿਬ ਜੀ ਵੇਲੇ ਦੀਆਂ। ਲਓ ਜੀ, ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ ਵੀ ਕਾਫੀ ਉੱਚੀ ਜਗ੍ਹਾ ਤੇ ਹੈ ਕਿਲ੍ਹਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਸਾਰਾ ਸ਼ਹਿਰ ਰਹਿ ਗਿਆ ਜਿਵੇਂ। ਲਓ ਜੀ, ਤੇ ਆ ਗਿਆ ਜੀ ਪੌੜੀਆਂ, 84 ਪੌੜੀਆਂ, ਪੁਰਾਤਨ ਪੌੜੀਆਂ। ਲਓ ਜੀ, ਕਰੋ ਜੀ ਦਰਸ਼ਨ। ਤੇ ਇੱਧਰ ਤੇ ਕਾਫੀ ਉੱਚੀ ਜਗ੍ਹਾ ਦੇ ਉੱਤੇ ਹੈ ਨਾ ਕਿਲ੍ਹਾ ਹੈਗਾ ਜੀ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਲਓ ਜੀ, ਤੇ ਆਪਾਂ ਤੁਹਾਨੂੰ ਦਰਸ਼ਨ ਕਰਾਇਆ। ਲਓ ਜੀ, ਲਓ ਵੀ ਇੱਧਰ ਰਹਿ ਗਿਆ ਸਾਰਾ ਕਿਲ੍ਹਾ ਜੀ। ਤੇ ਇੱਧਰ ਆ ਜੀ ਤਪਸਥਾਨ ਮਾਤਾ ਸਾਹਿਬ ਕੌਰ ਜੀ, Kila Anandgarh sahib. ਤੇ ਇਹਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ ਜੀ। ਤੇ ਸਾਰਾ ਇਤਿਹਾਸ ਵਾਲਾ ਜਿਹੜਾ ਬੋਰਡ ਲੱਗਿਆ, ਤੁਸੀਂ ਵੀਡੀਓ ਰੋਕ ਕੇ ਜਾਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਤੇ ਸਾਰਾ ਇਤਿਹਾਸ ਤੁਸੀਂ ਦੇਖ ਸਕਦੇ ਹੋ। ਲਓ ਜੀ, ਮੈਂ ਤੁਹਾਨੂੰ ਜ਼ੂਮ ਨੇੜੇ ਕਰਕੇ ਦਿਖਾ ਦਿੰਦਾ ਥੋੜ੍ਹਾ ਜਿਹਾ ਨਾ, ਤੁਸੀਂ ਵੀਡੀਓ ਰੋਕ ਕੇ ਵੀ ਪੜ੍ਹ ਸਕਦੇ ਹੋ ਜਾਂ ਸਕਰੀਨਸ਼ਾਟ ਲੈ ਕੇ। ਤੇ ਇਹ ਤਪਸਥਾਨ ਆ ਜੀ ਮਾਤਾ ਸਾਹਿਬ ਕੌਰ ਜੀ, Kila Anandgarh sahib. ਤੇ ਇਹਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ। ਵਾਹਿਗੁਰੂ। ਲਓ ਜੀ, ਤੇ ਇੱਧਰ ਰਹਿ ਗਿਆ ਜੀ ਵਿਰਾਸਤ ਏ ਖਾਲਸਾ। ਤੇ ਇਹ ਸਾਹਮਣੇ ਵਿਰਾਸਤ ਏ ਖਾਲਸਾ, ਤੇ ਕਾਫੀ ਉੱਚੀ ਜਗ੍ਹਾ ਦੇ ਉੱਤੇ ਕਿਲ੍ਹਾ, ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਇੱਧਰ ਵਸੋਂ ਆ ਨਾ ਜਿਹੜੀ ਸਾਰੀ। ਲਓ ਜੀ, ਤੇ ਕਾਫੀ ਆਪਾਂ ਉਚਾਈ ਤੇ ਖੜੇ ਆ ਤੇ ਸਾਹਮਣੇ ਆ ਵਿਰਾਸਤ ਏ ਖਾਲਸਾ। ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਤਪਸਥਾਨ ਮਾਤਾ ਸਾਹਿਬ ਕੌਰ ਜੀ ਦੇ। ਲਓ ਜੀ, ਲਓ ਜੀ, ਕਰੋ ਜੀ ਦਰਸ਼ਨ। ਤੇ ਇੱਧਰ ਰਹਿ ਗਿਆ ਸਾਰਾ ਕਿਲ੍ਹਾ, Kila Anandgarh sahib. ਲਓ ਜੀ, ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਕਿਉਂਕਿ ਆਉਣ ਵਾਲੇ ਟਾਈਮ ਦਿਨਾਂ ਦੇ ਵਿੱਚ ਵੀ ਜਿਹੜੀ ਸਾਰੀ ਵੀਡੀਓ ਨੂੰ Safar e shahadat ਨਾਲ ਦੇ ਮਾਰਗ ਤੇ ਪਾਉਣਗੀਆਂ। ਲਓ ਜੀ, ਤੇ ਆਪਣਾ ਇਹ Safar e shahadat ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਸ੍ਰੀ ਫਤਿਹਗੜ੍ਹ ਸਾਹਿਬ ਤੱਕ ਦਾ ਹੋਊਗਾ, ਤਾਂ ਜਰੂਰ ਸਾਥ ਦੇਣਾ ਜਰੂਰ, ਹਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਰਸ਼ਨ ਕਰਾਇਆ Kila Anandgarh sahib ਦੇ। ਤੇ ਜਿਵੇਂ ਮੈਂ ਤੁਹਾਨੂੰ ਵੀਡੀਓ ਸਟਾਰਟਿੰਗ 'ਚ ਦੱਸਿਆ ਕਿ ਆਪਣਾ ਜਿਹੜਾ ਸਫ਼ਰ ਚੱਲ ਰਿਹਾ, Safar e shahadat ਆਪਣਾ ਜਿਹੜਾ ਸ਼ੁਰੂ ਹੋ ਰਿਹਾ ਸ੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਸ੍ਰੀ ਫਤਿਹਗੜ੍ਹ ਸਾਹਿਬ ਤੱਕ ਦਾ ਹੋਊਗਾ, ਜਿੱਥੇ ਜਿੱਥੇ Chhote sahibzade ਤੇ Mata Gujri g ਗਏ ਨੇ। ਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਸਰਸਾ ਨਦੀ ਤੇ। ਆਉਣ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਸਾਰੇ ਉਸ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਾਵਾਂਗੇ, ਤੇ ਜਿੱਥੇ ਗੁਰੂ ਸਾਹਿਬ ਪਰਿਵਾਰ ਨੂੰ ਵਿਛੜੇ ਦੀ ਸਰਸਾ ਨਦੀ, ਉਹ ਤੁਹਾਨੂੰ ਉੱਥੇ ਵੀ ਦਰਸ਼ਨ ਕਰਾਵਾਂਗੇ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।